ਪੋਲਟਰੀ ਫਾਰਮ ਮਾਲਕ ਦਾ ਦਾਅਵਾ, 232 ਗ੍ਰਾਮ ਦਾ ਆਂਡਾ ਦੇ ਕੇ ਉਸ ਦੀ ਮੁਰਗੀ ਨੇ ਤੋੜਿਆ ਨੈਸ਼ਨਲ ਰਿਕਾਰਡ। 210 ਗ੍ਰਾਮ ਆਂਡੇ ਦਾ ਹੈ national record. Bureau chief Davinder Singh, Gurdaspur. ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੇਰੋਵਾਲ ਵਿਖੇ ਸਥਿਤ ਇੱਕ ਪੋਲਟਰੀ ਫਾਰਮ ਵਿੱਚ ਇੱਕ ਮੁਰਗੀ ਨੇ 232 ਗ੍ਰਾਮ ਵਜ਼ਨੀ ਆਂਡਾ ਦੇ ਕੇ ਨੈਸ਼ਨਲ ਰਿਕਾਰਡ ਬਣਾ ਦਿੱਤਾ। ਇਸ ਤੋਂ ਪਹਿਲਾਂ 210 ਗ੍ਰਾਮ ਆਂਡੇ ਦਾ ਨੈਸ਼ਨਲ ਰਿਕਾਰਡ ਮਹਾਰਾਸ਼ਟਰ ਦੇ ਨਾਂ ਤੇ ਦਰਜ ਹੈ। ਪਿੰਡ ਪੇਰੋਵਾਲ ਵਿਖੇ ਸਥਿਤ ਪੋਲਟਰੀ ਫਾਰਮ ਦੇ ਮਾਲਕ ਦਾ ਦਾਅਵਾ ਹੈ ਕਿ ਉਹਨਾਂ ਦੇ ਪੋਲਟਰੀ ਫਾਰਮ ਦੀ ਮੁਰਗੀ ਨੇ ਇਹ ਰਿਕਾਰਡ 232 ਗ੍ਰਾਮ ਵਜ਼ਨੀ ਅੰਡਾ ਦੇ ਕੇ ਤੋੜਿਆ ਹੈ। ਪੋਲਟਰੀ ਫਾਰਮ ਦੇ ਮਾਲਿਕ ਗੁਰੂ ਨੌਨਿਹਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਵੱਲੋਂ 500 ਮੁਰਗੀ ਤੋਂ ਇਹ ਪੋਲਟਰੀ ਫਾਰਮ ਸ਼ੁਰੂ ਕੀਤਾ ਗਿਆ ਸੀ ਅਤੇ ਅੱਜ ਇਸ ਪੋਲਟਰੀ ਫਾਰਮ ਵਿੱਚ 50,000 ਮੁਰਗੀਆਂ ਹਨ ਜੀ, ਜਿਨ੍ਹਾਂ ਵਿੱਚੋਂ 45,000 ਆਂਡੇ ਹਰ ਰੋਜ਼ ਪੈਦਾ ਹੁੰਦੇ ਹਨ, ਜੋ ਕਿ ਵੱਖ-ਵੱਖ ਇਲਾਕਿਆਂ ਵਿੱਚ ਸਾਡੇ ਵੱਲੋਂ ਖੁਦ ਵੇਚੇ ਜਾਂਦੇ ਹਨ। ਬਾਈਟ ਗੁਰੂ
ਅਸੀਂ ਜੀ ਸੁਖਜੀਤ ਪੋਲਟਰੀ ਫਾਰਮ ਪਾਰੋਵਾਲ ਤੋਂ ਜੀ। ਠੀਕ ਹੈ ਜੀ, ਆਹ ਸਾਡੀਆਂ ਮਸ਼ੀਨਾਂ ਵਾ ਜੀ। ਇੱਥੇ ਅਸੀਂ ਵੇਟ ਕਰਦੇ ਹਾਂ ਫੀਡ ਦਾ। ਤੇ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ 'ਚ ਪਾ ਦਿੰਦਾ ਵਾ, ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ 'ਚ ਪਾ ਦਿੰਦਾ। ਠੀਕ ਹੈ ਜੀ, ਮਿਕਸਚਰ ਜਿਹੜਾ ਮਿਕਸ ਕਰ ਦਿੰਦਾ ਵਾ ਵਿਦ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ।
ਕੀ ਪੈਂਦਾ ਹੈ?
ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ, ਆ ਗ੍ਰੇਨ ਲੱਗਾ ਹੋਇਆ, ਠੀਕ ਹੈ, ਗ੍ਰੇਨ ਪੈਂਦਾ ਵਾ। ਇੱਧਰ DOC ਲੱਗੀ ਆ, ਰਾਈਸ ਬਰਾਨ, ਤੇ ਨੈਕਸਟ ਫਿਰ ਸੋਇਆ ਲੱਗਾ ਜੀ। ਠੀਕ ਹੈ, ਉਸ ਤੋਂ ਅੱਗੇ ਫਿਰ ਉਹ ਲੱਗੀ ਆ GNE ਲੱਗੀ ਆ ਜੀ, ਤੇ ਨੈਕਸਟ ਫਿਰ ਇੱਧਰ ਪੱਥਰ ਪਾਊਡਰ ਲੱਗਾ ਬਸ। ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ, ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ, ਤੇ ਜਿਹੜੀ ਹੈਗੀ ਆ GNE ਉਹ ਵੀ 1.30 ਪੈਂਦੀ ਹੈ ਜੀ, 1 ਕੁਇੰਟਲ 30 ਕਿਲੋ, ਮਤਲਬ 10 ਕੁਇੰਟਲ ਦੇ ਵਿੱਚ। ਤੇ 5.5 ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਹੈ, ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ DOC rice ਬਰਾਨ, ਤੇ ਬਾਕੀ ਪੱਥਰ ਪੈਂਦਾ ਜੀ ਮੰਨ ਲਓ 1 ਕੁਇੰਟਲ।
50,000 ਮੁਰਗੀ ਇੱਕ ਦਿਨ ਚ ਕਿੰਨੀ ਫੀਡ ਤਿਆਰ ਹੁੰਦੀ?
50,000 ਮੁਰਗੀ ਲਈ ਅਸੀਂ ਲਗਭਗ ਮਤਲਬ ਬਣਾਉਂਦੇ ਆ ਜੀ 55 ਕੁਇੰਟਲ ਦੇ ਲੱਗ ਜਾਗੇ, 55-60 ਕੁਇੰਟਲ।
ਇੱਕ ਮੁਰਗੀ ਨੂੰ ਕਿੰਨੀ ਪੈਂਦੀ?
110 ਗ੍ਰਾਮ ਦੇ ਲਾਗੇ, 105, 110।
ਇਹ ਡੇਲੀ ਬਣਦੀ?
ਡੇਲੀ ਬਣਦੀ ਹੈ ਜੀ।
ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ, ਫੀਡ ਨੂੰ ਵੀ, ਕਿ ਆਪਣੇ?
ਨਹੀਂ, ਬਸ ਆਪਣੇ ਜੋਗੀ, ਆਪਣੇ ਜੋਗੀ, ਆਪਣੇ ਬਰਡ ਨੂੰ ਪਾਉਣੀ ਹੈ ਜੀ।
ਅੱਛਾ, ਆਪਣੇ ਜੋਗੀ।
ਹਾਂ ਜੀ, ਆਪਣੇ ਜੋਗੀ।
ਇੱਥੋਂ ਫਿਰ ਕਿਸ ਤਰ੍ਹਾਂ ਇਸ ਗਾਂਹ ਸਪਲਾਈ ਹੁੰਦੀ?
ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਜੀ ਇਹਦੇ, ਉਹਨੂੰ ਅਸੀਂ ਔਗਰ ਆਹਨੇ ਆ। ਠੀਕ ਹੈ ਜੀ, ਆਹ ਥੱਲਿਓਂ ਦੀ, ਇਹਦੇ ਥੱਲਿਓਂ ਦੀ ਜਾਂਦੀ ਹੈ ਫੀਡ, ਬਾਹਰ ਆ ਜਾਂਦੀ ਹੈ ਜੀ। ਤੇ ਬਾਹਰ ਆ ਕੇ ਫਿਰ ਅਗਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਸ਼ੈੱਡਾਂ 'ਚ ਲੈ ਜਾਂਦੇ ਆ। ਠੀਕ ਹੈ ਜੀ, ਆਹ ਇੱਥੋਂ ਬਾਹਰ ਆ ਗਈ ਆ ਜੀ, ਫਿਰ ਇੱਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ, ਅੱਗੇ ਚਲੀ ਜਾਂਦੀ ਆ। ਅੱਗੇ ਜਾ ਕੇ ਫਿਰ ਹਾਂਜੀ, ਅੱਗੇ ਜ਼ੂਮ ਕਰ ਲਓ ਉਧਰ, ਉਹ ਪਾਈਪਾਂ ਰਾਹੀਂ ਜਾ ਕੇ ਸ਼ੈੱਡਾਂ 'ਚ ਚਲੀ ਜਾਂਦੀ ਆ।
ਪਾਈਪਾਂ ਰਾਹੀਂ ਜਾਂਦੀ?
ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰਾ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਵੇਖੋ ਜ਼ੀਰੋ ਆ ਜੀ, ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, 232, 33 ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਗੁਰਦਾਸਪੁਰ ਡਿਸਟ੍ਰਿਕਟ ਦਾ। ਦੇਸੀ ਮੁਰਗੀ ਦਾ ਆਂਡਾ ਜੀ ਇਹ। ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ। ਉਹ ਮਹਾਰਾਸ਼ਟਰਾ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ। ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਦੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਸ ਟਾਈਮ ਤੇ 240 ਦੇ ਲਾਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ। ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ, ਠੀਕ ਹੈ। ਤੇ ਅਸੀਂ ਤੋਲਿਆ, ਸਾਡਾ ਜਿਹੜਾ 32, 33 ਗ੍ਰਾਮ ਦਾ ਸੀ ਜੀ। ਸਾਡੇ ਕੋਲ 50,000 ਮੁਰਗੀ ਹੈ ਜੀ, ਲੇਇੰਗ ਜਿਹੜੀ ਆਂਡਾ ਦੇ ਰਹੀ ਆ। ਸਾਡੇ ਕੋਲ ਜੀ ਚਾਰ ਸ਼ੈੱਡ ਨੇ।
50,000 ਮੁਰਗੀ?
50,000 ਮੁਰਗੀ ਆਂਡੇ ਵਾਲੀ ਜੀ। ਸਪਲਾਈ ਆਪਣੇ ਅਲੱਗ-ਅਲੱਗ ਏਰੀਏ ਦੇ, ਹਾਂਜੀ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਮਜੀਠਾ, ਅਜਨਾਲਾ, ਲੋਪੋਕੇ ਜਗਾਵੇਂ, ਕਲਾਨੌਰ, ਹਾਂਜੀ, ਯੂੰ ਵੀ ਗੁਰਦਾਸਪੁਰ ਦੇ ਲਾਗੇ ਵੀ ਦੇ ਦਈਦਾ ਆਂਡਾ ਜੀ, ਬਟਾਲੇ ਦੇ ਲਾਗੇ ਵੀ, ਆਸੇ-ਪਾਸੇ ਅਲੱਗ-ਅਲੱਗ ਕਸਬਿਆਂ 'ਚ।
ਖੁਦ ਰਿਟੇਲ ਕਰਦੇ?
ਖੁਦ ਰਿਟੇਲ ਕਰਦੇ ਆ, ਰਿਟੇਲ ਆਂਡਾ ਸਾਡਾ ਜਾਂਦਾ।
ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ?
ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ, ਠੀਕ ਹੈ ਜੀ। ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ, GNE ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੇ ਇਨਗਰੀਡੀਐਂਟਸ ਨੇ, ਹਾਂਜੀ।
ਹਾਂ, ਇਹ ਕਹੋ ਵੀ ਆਹ ਆਂਡਾ ਹੁਣ ਦਿਖਾ ਦੇ, ਕਰ ਲਾ।
ਅੰਡਾ ਮੈਨੂੰ ਦੇ ਦਿਓ।
ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ ਆਹ
ਜੀ, ਆਹ ਵੇਖੋ ਜੀ, ਆਹ ਜੇ 232 ਗ੍ਰਾਮ ਦਾ ਆਂਡਾ, ਠੀਕ ਹੈ ਜੀ, ਤੇ ਆਹ ਇਹਦਾ weight ਜੇ।
ਠੀਕ।
ਇਹ ਜੀ, ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ। ਠੀਕ ਹੈ ਜੀ, ਅਸੀਂ ਉਦੋਂ ਹੈਗੇ ਹਾਂ 10-12 ਸਾਲਾਂ ਦੇ ਹਾਂ। ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ, ਫਿਰ ਆਹਿਸਤਾ ਆਹਿਸਤਾ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50,000 ਤੇ ਆ ਗਏ ਅਸੀਂ।
ਅੰਡੇ ਹੁੰਦੇ ਤੁਹਾਡੇ?
ਤੇ 45,000 ਆਂਡਾ ਹੋ ਜਾਂਦਾ ਰੋਜ਼ ਦਾ ਜੀ।